A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਅਸੀਂ ਖੜੇ ਆਂ ਅੱਜ ਮੋਰਿੰਡਾ ਸ਼ਹਿਰ ਦੇ ਨੇੜੇ। ਕਿੱਥੇ ਖੜੇ ਆਂ? ਇੱਧਰ ਤੁਸੀਂ ਦੇਖ ਸਕਦੇ ਹੋ, ਇਹ ਸੜਕ ਮੋਰਿੰਡੇ ਨੂੰ ਜਾਂਦੀ ਹੈ ਤੇ ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇਹ ਲੁਧਿਆਣੇ ਨੂੰ ਜਾ ਰਹੀ ਹੈ। ਇਹ ਮੋਰਿੰਡੇ ਤੋਂ ਲੁਧਿਆਣਾ ਹਾਈਵੇ ਦਾ ਰੋਡ ਹੈ। ਇੱਥੇ ਇੱਕ ਰਾਜ ਮਹਿਲ ਪੈਲੇਸ ਹੈ, ਇਹਦੇ ਸਾਹਮਣੇ ਇਹ ਬਿਲਕੁਲ ਇੱਕ ਬੂਥਗੜ੍ਹ ਪਿੰਡ ਹੈ। ਇਹ ਬੂਥਗੜ੍ਹ ਪਿੰਡ ਦੇ ਵਿੱਚ ਬੜਾ ਮੇਲਾ ਲੱਗਦਾ ਹੈ ਜੀ, ਬੜੀ ਪਬਲਿਕ ਆਉਂਦੀ ਹੈ ਇੱਥੇ। ਤੁਸੀਂ ਆਹ ਦੇਖ ਸਕਦੇ ਹੋ, ਇੱਧਰ ਆਈਸਕ੍ਰੀਮ ਦੀ ਰੇਹੜੀ ਹੈ ਤੇ ਹੋਰ ਵੀ ਅੰਦਰ ਖਿਡੌਣਿਆਂ ਦੀਆਂ ਵੀ ਰੇਹੜੀਆਂ ਲੱਗੀਆਂ ਹੋਈਆਂ ਨੇ। ਇਹ ਹੈ ਜੀ ਐਸਕੇ ਟੈਕਸਟਾਈਲ ਮੋਰਿੰਡਾ, ਜਿੱਥੇ ਤੁਹਾਨੂੰ ਅਸੀਂ ਪਹਿਲਾਂ ਵੀ ਵੀਡੀਓ ਦਿਖਾ ਚੁੱਕੇ ਹਾਂ। ਹੁਣ ਇੱਥੇ ਦੋ ਦਿਨ ਰਹਿ ਗਏ। ਦੋ ਦਿਨ ਕਾਹਦੇ ਦੋ ਦਿਨ ਨੇ ਇਹ? ਉਹ ਜਿਹੜੀਆਂ ਰੱਖੜੀਆਂ ਦੀ ਤੁਹਾਨੂੰ ਦਿਖਾਈ ਸੀ ਨਾ ਆਫਰ, ਰੱਖੜੀਆਂ ਤੱਕ ਲੱਗੀ ਹੋਈ ਹੈ। ਹੁਣ ਰੱਖੜੀਆਂ ਦੇ ਵਿੱਚ ਦੋ ਦਿਨ ਰਹਿ ਗਏ, ਛੇਤੀ ਛੇਤੀ ਆ ਜਾਓ। ਭੈਣਾਂ ਨੂੰ ਬੇਨਤੀ ਹੈ ਕਿ ਸੂਟ ਲੈ ਜਾਓ, ਫਟਾਫਟ ਮਾਲ ਲੁੱਟ ਲਓ। ਤੇ ਹੁਣ ਆਪਾਂ ਕਾਲਾ ਜੀ ਦੇ ਨਾਲ ਗੱਲਬਾਤ ਕਰਦੇ ਆਂ, ਕਾਲਾ ਵੀਰ ਜੀ ਦੇ ਨਾਲ। ਇਹਨਾਂ ਦੇ ਵੱਲੋਂ ਹੁਣ ਸੇਲਾਂ ਦਿਖਾਉਂਦੇ ਆ ਤੁਹਾਨੂੰ ਕੀ ਕੀ। ਕਾਲਾ ਵੀਰ ਜੀ, ਹਾਂਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ ਹਾਂਜੀ, ਕੀ ਹਾਲ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਆ ਜੀ?
ਸਭ ਵਧੀਆ, ਕਿਰਪਾ ਜੀ।
ਮੈਂ ਕਹਿੰਦਾ ਕਮਾਲ ਇਹ ਕਰੀ ਪਈ ਆ, ਮੇਲੇ ਲਾਏ ਪਏ ਆ, ਦੇਖ ਲਓ ਜੀ।
ਭਗਵਾਨ ਜੀ, ਦਿਨ ਰਹਿ ਗਏ ਦੋ ਵੀ, ਜਿੰਨਾ ਕੱਪੜਾ ਲੁੱਟਣਾ ਲੁੱਟ ਲਿਓ ਜੀ।
ਹਾਂਜੀ,
ਮਿੱਟੀ ਦੇ ਭਾਅ ਜਾਜੀ ਕਰੀ ਪਈ ਆ ਜੀ ਅੱਧੇ ਅੱਧੇ ਰੇਟਾਂ ਦੇ ਉੱਤੇ। ਭਾਵੇਂ ਤੁਸੀਂ ਸੌ ਰੁਪਏ ਸੂਟ ਸਟਾਰਟ ਆ, ਸੌ, ਡੇਢ ਸੌ, ਦੋ ਸੌ, ਢਾਈ ਸੌ।
ਵਾਹ ਜੀ ਵਾਹ।
ਜਿਹੜਾ ਬਾਜ਼ਾਰ ਸੂਟ ਵਿਕਦਾ ਪੰਜ ਸੌ ਦਾ, ਇੱਕ ਨਾ ਇੱਕ ਕਰਤਾ ਫ੍ਰੀ।
ਹਾਂਜੀ, ਅੱਛਾ ਜੀ,
ਜਿਹੜਾ ਸਾਢੇ ਛੇ ਸੌ ਸਲਵਾਰ ਕਢਾਈ ਵਿਕਦੀ ਆ ਸਾਢੇ ਤਿੰਨ ਸੌ ਰੁਪਏ 'ਚ।
ਓਹੋ,
ਬਹੁਤ ਵੱਡੇ ਵੱਡੇ ਫਾਇਦੇ ਹੋਣੇ ਆ, ਦਿਨ ਰਹਿ ਗਏ ਦੋ। ਭਾਵੇਂ ਪਾਰਟੀ ਵੀਅਰ ਸੂਟ ਲਓ, ਜਿਹੜੀ ਮਰਜ਼ੀ, ਸਾਰੇ ਪਰ ਲੱਗ ਗਈਆਂ ਆਫਰਾਂ। ਆਜੋ ਚੱਲਦੇ ਆ ਅੰਦਰ ਆਪਾਂ।
ਆਜੋ ਜੀ, ਅੰਦਰ ਚੱਲਦੇ ਆ ਆਪਾਂ। ਹਾਂਜੀ ਕਾਲਾ ਜੀ, ਦਿਖਾਓ ਫਿਰ ਹੋਰ ਕੱਪੜੇ ਜਿਹੜੇ ਹੈਗੇ ਆ।
ਆ ਚੈੱਕ ਕਰਾਓ ਧੀਮਾਨ ਜੀ, ਪਿਓਰ ਕਾਟਨ ਦਾ ਸਟਾਫ ਲੀਜੀ ਪੀਜੀ।
ਵਾਹ ਜੀ ਵਾਹ। ਅੱਛਾ ਜੀ,
ਬਾਜ਼ਾਰ ਸੂਟ ਵਿਕਦਾ ਸਾਢੇ ਤਿੰਨ ਸੌ ਚਾਰ ਸੌ ਰੁਪਏ ਦਾ।
ਤੁਹਾਡਾ ਕੀ ਰੇਟ ਹੈ?
ਸਰ ਦੁਪੱਟੇ ਤੇ ਕਰਾਤਾ ਵਰਕ, ਸਾਢੇ ਚਾਰ ਸੌ ਦੇ ਲਾ ਕੇ ਦੇਣੇ ਆ ਦੋ ਸੂਟ।
ਸਾਢੇ ਚਾਰ ਸੌ ਦੇ ਦੋ, ਦੋ ਸੌ ਪੱਚੀ ਰੁਪਏ ਦਾ ਇੱਕ ਹੋ ਗਿਆ।
ਹਾਂਜੀ, ਦੋ ਸੌ ਪੱਚੀ ਰੁਪਏ ਦਾ ਸੂਟ। ਸਰ ਕਲਰ ਦੇਖੋ ਜੀ ਕਿੰਨੇ ਪਿਆਰੇ ਪਿਆਰੇ ਆ, ਚਾਰ ਚਾਰ ਮਿਲਨੇ ਆ ਰੰਗ।
ਹਾਂਜੀ,
ਰੇਟ ਕਰਤਾ ਸਾਢੇ ਚਾਰ ਸੌ ਦੇ ਦੋ, ਦੋ ਸੌ ਪੱਚੀ ਰੁਪਏ ਦਾ ਸਿੰਗਲ।
ਵਾਹ ਜੀ ਵਾਹ।
ਆ ਲਓ, ਉਸ ਤੋਂ ਬਾਅਦ ਆ ਚੈੱਕ ਕਰਾਓ ਜੀ ਪਿਓਰ ਕਾਟਨ ਲੀਜੀ ਪੀਜੀ ਸਟਾਫ, ਬਾਜ਼ਾਰ ਵਿਕ ਰਿਹਾ ਜੀ ਸਾਢੇ ਛੇ ਸੌ ਸੱਤ ਸੌ ਦਾ ਸੂਟ।
ਹਾਂਜੀ, ਕਢਾਈ ਵਾਲੇ,
ਪੂਰੇ ਫਰੰਟ ਤੇ ਵਰਕ, ਪਿਓਰ ਕਾਟਨ ਦਾ ਕੱਪੜਾ, ਕੱਟ ਰਹੇਗੀ ਪੂਰੀ ਪੰਜ ਮੀਟਰ, ਸੈਮੀ ਪਿਓਰ ਦਾ ਮਿਲਣਾ, ਨਾਲ ਦੁਪੱਟਾ। ਇਹ ਕਰਤੇ ਸੱਤ ਸੌ ਦੇ ਦੋ, ਸਾਢੇ ਤਿੰਨ ਸੌ ਦਾ ਸੂਟ ਇੱਕ ਲਓ, ਸਾਢੇ ਤਿੰਨ ਸੌ ਦਾ ਸੂਟ ਇੱਕ।
ਬੱਲੇ ਬੱਲੇ ਕਰਾਤੀ।
ਕਲਰ ਦੇਖੋ ਜੀ ਕਿੰਨੇ ਸ਼ਾਨਦਾਰ ਆ, ਚਾਰ ਚਾਰ ਰੰਗਾਂ ਦੀ ਫੈਮਿਲੀ ਆ, ਕੁਆਂਟੀਟੀ ਦੀ ਕੋਈ ਕਮੀ ਨਹੀਂ, ਜਿੰਨੀ ਮਰਜ਼ੀ ਲੈ। ਉਸ ਤੋਂ ਬਾਅਦ ਚੈੱਕ ਕਰਾਓ ਜੀ, ਆ ਲਓ ਬਾਟਮ ਤੇ ਵਰਕ ਵਾਲੇ ਆ ਲਓ।
ਬਹੁਤ ਡਿਜ਼ਾਈਨਿੰਗ ਆ। ਬਾਟਮ ਤੇ ਕਰਾਦਾ ਵਰਕ, ਤਿੰਨ ਮੀਟਰ ਬਾਟਮ, ਬਾਟਮ ਤੇ ਵਰਕ, ਸ਼ਰਟ ਮਿਲਣੀ ਹੈ ਨਾਲ ਡਿਜੀਟਲ ਆ। ਕਰਾਓ ਚੈੱਕ। ਬਾਜ਼ਾਰ ਸਾਢੇ ਛੇ ਸੌ ਪੰਜ ਸੌ ਰੁਪਏ ਰੇਟ, ਆਪਾਂ ਨੇ ਸੂਟ ਲਾ ਕੇ ਦੇਣਾ ਜੀ ਸਾਢੇ ਤਿੰਨ ਸੌ ਰੁਪਏ ਦਾ।
ਸਾਢੇ ਤਿੰਨ ਸੌ ਰੁਪਏ।
ਸਾਢੇ ਤਿੰਨ ਸੌ ਦੀ ਰੇਂਜ ਚ ਕੋਈ ਐ ਨਹੀਂ ਵੀ ਇੱਕ ਸੂਟ ਖੋਲਦਾ ਮਾਲ ਖਤਮ ਆ, ਭਾਵੇਂ ਟਰੱਕਾਂ ਦੇ ਟਰੱਕ ਭਰ ਕੇ ਲੈ ਜਾਓ। ਦੋ ਦਿਨ ਰਹਿ ਗਏ, ਫਟਾਫਟ ਆ ਜਾਓ। ਆ ਲਓ, ਉਸ ਤੋਂ ਬਾਅਦ ਚੈੱਕ ਕਰਾਓ ਜੀ, ਆ ਲਓ ਬਜ਼ੁਰਗਾਂ ਦੀ ਡਿਜ਼ਾਈਨਿੰਗ, ਪਿਓਰ ਕਾਟਨ ਦਾ ਸਟੱਫ। ਆ ਲਓ।
इसको दिखाओ ब्लैक में।
ਆ ਲਓ ਜੀ।
दिखाओ ब्लैक में कलर और दिखाओ।
ਆ ਚੈੱਕ ਕਰਾਓ ਜੀ, ਡਿਜੀਟਲ ਪਿਓਰ ਲੀਜੀ ਪੀਜੀ ਸਟੱਫ ਸਾਰਾ ਡਿਜੀਟਲ, ਬਾਜੂ ਡਿਜੀਟਲ ਚੈੱਕ ਕਰਾ ਦਿਓ, ਬੈਕ ਵੀ ਸਾਰੀ ਡਿਜੀਟਲ। ਸੂਟ ਵਿਕਦਾ ਅੱਠ ਸੌ ਨੌ ਸੌ ਰੁਪਏ ਦਾ, ਆਪਾਂ ਨੇ ਧੀਮਾਨ ਜੀ ਸੂਟ ਲੱਗਦਾ ਡਿਜੀਟਲ ਸਾਰਾ ਸਾਢੇ ਚਾਰ ਸੌ ਰੁਪਏ ਦਾ।
ਸਾਢੇ ਚਾਰ ਸੌ ਦੇ।
ਸਾਢੇ ਚਾਰ ਸੌ ਦੀ ਰੇਂਜ 'ਚ ਇਦਾਂ ਦੇ ਗਰਿਆਂ ਦੇ ਗਰੇ ਲੱਗੇ ਪਏ ਆ। ਡਿਜ਼ਾਈਨ ਤੇ ਕੁਆਂਟੀਟੀ ਜਿਹੜੀ ਮਰਜ਼ੀ ਲੈ ਜਾਓ ਜੀ। ਤਿੰਨ ਮੀਟਰ ਬਾਟਮ, ਡਿਜੀਟਲ ਸ਼ਰਟ, ਸਾਢੇ ਸੱਤ ਸੌ ਅੱਠ ਸੌ ਰੇਟ ਮਾਰਕੀਟ, ਆਪਣਾ ਰੇਟ ਸਾਢੇ ਚਾਰ ਸੌ ਰੁਪਏ। ਦੁਪੱਟੇ ਮਿਲਨੇ ਆ ਨਾਲ ਪਿਓਰ ਕਾਟਨ ਦੇ ਸਾਰੇ ਡਿਜੀਟਲ, ਮੱਲ ਕਾਟਨ ਦੇ ਦੁਪੱਟੇ ਡਿਜੀਟਲ। ਆ ਲਓ, ਕਲਰ ਚਾਰਟ ਡਿਜ਼ਾਈਨ ਬਹੁਤ ਆ ਜੀ। ਆ ਲਓ, ਇਦਾਂ ਦੇ ਮਿਲਨੇ ਆ ਚਾਰ ਚਾਰ ਰੰਗ, ਚੈੱਕ ਕਰੋ ਜੀ। ਆ ਲਓ, ਵੈਰਾਈਟੀ ਬਹੁਤ ਆ, ਕੋਈ ਐ ਨਹੀਂ ਵੀ ਸਟਾਕ ਖਤਮ ਹੋ ਗਿਆ। ਜਿੰਨੀ ਮਰਜ਼ੀ ਵੈਰਾਈਟੀ ਲੈ ਜਾਓ, ਦੋ ਦਿਨ ਦੀ ਆਫਰ ਰਹਿ ਗਈ। ਸਾਢੇ ਚਾਰ ਸੌ ਦਾ ਸੂਟ ਚੈੱਕ ਕਰਾਓ ਜੀ। ਆ ਲਓ, ਉਸ ਤੋਂ ਬਾਅਦ ਆ ਲਓ ਜੀ ਕਾਟਨ ਦੇ ਸੂਟ, ਪਿਓਰ ਕੈਂਬਰਿਕ ਚੈੱਕ ਕਰਾਓ ਜੀ। ਆਓ, ਪਿਓਰ ਕੈਂਬਰਿਕ ਦਾ ਸੂਟ ਸਾਰਾ ਫਰੰਟ ਡਿਜੀਟਲ ਲਾ ਲਓ। ਕਲਰ ਚਾਰਟ ਬਹੁਤ, ਪਿਓਰ ਕੈਂਬਰਿਕ ਦੀ ਬਾਟਮ ਬੈਕ ਵੀ ਸਾਰੀ ਡਿਜੀਟਲ। ਇਹ ਵੀ ਸੂਟ ਕਰਤਾ ਜੀ ਚਾਰ ਸੌ ਰੁਪਏ ਦੀ ਰੇਂਜ। ਚਾਲੂ ਚੈੱਕ ਕਰਾਓ, ਪਿਓਰ ਮੱਲ ਕਾਟਨ ਦੇ ਮਿਲਨੇ ਆ ਦੁਪੱਟੇ ਇਦਾਂ ਦੇ ਚਾਰ ਚਾਰ ਰੰਗਾਂ ਦੀ ਫੈਮਿਲੀ, ਕਲਰ ਚਾਰਟ ਤੇ ਡਿਜ਼ਾਈਨ ਬਹੁਤ ਮਿਲਣਗੇ। ਚਲੋ।
ਕਾਲਾ ਜੀ, ਭੈਣਾਂ ਦਾ ਫਾਇਦਾ ਬਹੁਤ ਕਰ ਰਹੇ ਹੋ ਤੁਸੀਂ।
ਉਹ ਵੀਰ ਜੀ, ਫਾਇਦਾ ਹੀ ਕਰਨਾ, ਦਿਨ ਦੇਗੇ ਦੋ।
ਨਾਲ ਵੀਰਾਂ ਦਾ ਵੀ ਫਾਇਦਾ ਹੈ।
ਵੀਰਾਂ ਦਾ ਵੀ ਫਾਇਦਾ ਕਰਨਾ ਜੀ।
ਹਾਂਜੀ, ਹਾਂ, ਪੈਸੇ ਵੀਰਾਂ ਨੇ ਦੇਣੇ ਆ।
ਕੁੜਤੇ, ਪਜਾਮੇ, ਪੈਂਟਾਂ, ਸ਼ਰਟਾਂ, ਜਿਹੜੀ ਮਰਜ਼ੀ ਲੈ ਜਾਓ, ਵੈਰਾਈਟੀ ਹੈ, ਚੈੱਕ ਕਰਾਓ ਜੀ। ਆ ਲਓ, ਸੁਪਰ ਪਾਸ ਡਿਜ਼ਾਈਨਿੰਗ ਆ, ਕਲਰ ਚਾਰਟ ਸੁਪਰ ਪਾਸ, ਸੱਤ ਸੌ ਸਾਢੇ ਛੇ ਸੌ ਮਾਰਕੀਟ ਰੇਟ, ਆਪਣਾ ਰੇਟ ਸਿਰਫ ਸਾਢੇ ਚਾਰ ਸੌ ਰੁਪਏ। ਉਸ ਤੋਂ ਬਾਅਦ ਚੈੱਕ ਕਰੋ ਜੀ, ਆ ਲਓ ਕਾਟਨ ਦੇ ਸੂਟ ਪ੍ਰਿੰਟ ਦੇ ਵਿੱਚ ਵੀ। ਕੋਈ ਐ ਨਹੀਂ ਇੱਕ ਦੋ ਆਈਟਮਾਂ 'ਚ ਫਾਇਦੇ ਆ, ਸਾਰੀਆਂ ਆਈਟਮਾਂ 'ਚ ਫਾਇਦੇ ਆ।
ਸਾਰੀਆਂ ਆਈਟਮਾਂ 'ਚ ਫਾਇਦੇ ਆ।
ਆ ਲਓ, ਚੈੱਕ ਕਰੋ ਜੀ, ਪਿਓਰ ਕਾਟਨ ਦਾ ਸੂਟ, ਪ੍ਰਿੰਟ ਸੂਟ ਰਹੇਗਾ ਪੂਰਾ ਆਲ ਓਵਰ ਪੰਜ ਮੀਟਰ। ਚੈੱਕ ਕਰਾਓ ਜੀ, ਆ ਲਓ, ਡਿਜ਼ਾਈਨ ਤੇ ਕਲਰ ਚਾਰਟ ਧੀਮਾਨ ਜੀ ਬਹੁਤ ਮਿਲ ਜਾਣੇ। ਦੁਪੱਟੇ ਮਿਲਣੇ ਨਾਲ ਸੈਮੀ ਦੇ, ਆ ਲਓ ਇਸ ਤਰ੍ਹਾਂ ਦੇ ਸੈਮੀ ਪਿਓਰ ਦੇ ਦੁਪੱਟੇ ਧੀਮਾਨ ਜੀ, ਖਾਲੀ ਦੁਪੱਟਾ ਹੀ ਸੌ ਰੁਪਏ ਦਾ ਸੇਲ ਹੁੰਦਾ ਹੈ।
ਹਾਂਜੀ।
ਕਲਰ ਚਾਰਟ ਚੈੱਕ ਕਰਾਓ ਜੀ, ਆ ਲਓ, ਕਲਰ ਵਾਧੂ ਮਿਲ ਜਾਣੇ।
ਓਹੋ, ਵਾਹ ਜੀ ਵਾਹ।
ਰੇਟ ਦਾ ਧਮਾਕਾ, ਸੂਟ ਲਾ ਕੇ ਦੇਣਾ ਢਾਈ ਸੌ ਰੁਪਏ ਦਾ।
ਅੱਛਾ ਜੀ।
ਵਿਦ ਦੁਪੱਟਾ, ਮਾਰਕੀਟ ਚਾਰ ਸੌ ਰੇਟ, ਤਾਂ ਢਾਈ ਸੌ ਦੇ ਪੈਸੇ ਲਓਗੇ। ਕਲਰ ਚਾਰਟ ਚੈੱਕ ਕਰਾਓ ਜੀ, ਯਾਰੋ, ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ। ਪਿਓਰ ਕਾਟਨ ਦਾ ਸੂਟ ਪੰਜ ਮੀਟਰ ਦੁਪੱਟਾ ਸੈਮੀ ਪਿਓਰ ਦਾ, ਰੇਟ ਕਰਤਾ ਜੀ ਢਾਈ ਸੌ ਰੁਪਏ। ਬਹੁਤ ਵੈਰਾਈਟੀ ਆ ਲੋ, ਭਾਵੇਂ ਤੁਸੀਂ ਲੈਣੇ ਆ ਵਧੀਆ ਸੂਟ ਆ ਲੋ।
ਪਾਰਟੀ ਵੇਅਰ ਸੂਟ ਆ ਲਓ, ਪਿਓਰ ਕਰੇਪ ਦਾ ਸੂਟ ਚੈੱਕ ਕਰਾਓ ਜੀ। ਆ ਲਓ, ਪੂਰੇ ਫਰੰਟ ਦੇ ਉੱਤੇ ਵਰਕ, ਬਾਜੂ ਰਹਿਣੇ ਆ ਨਾਲ ਬੜੇ ਸ਼ਾਨਦਾਰ ਵਰਕ। ਤੋ ਹਾਂਜੀ, ਮਾਰਕੀਟ ਸੂਟ ਵਿਕਦਾ ਜੀ ਨੌ ਸੌ ਅੱਠ ਸੌ ਰੁਪਏ ਦਾ।
ਹਾਂਜੀ।
ਚੈੱਕ ਕਰਾਓ ਕਲਰ ਚਾਰਟ, ਬਾਜੂਆਂ ਦੇ ਵਰਕ ਨਾਲ ਦੁਪੱਟੇ ਮਿਲਨੇ ਆ ਪਿਓਰ ਚਨੌਨ ਦੇ, ਢਾਈ ਢਾਈ ਮੀਟਰ ਕਰਦੇ ਦੁਪੱਟੇ। ਰੇਟ ਕਰਤਾ ਜੀ ਸਿਰਫ ਪੰਜ ਸੌ ਰੁਪਏ। ਪੰਜ ਸੌ ਰੁਪਏ ਦੀ ਰੇਂਜ ਦੇ ਵਿੱਚ ਸੌ ਡਿਜ਼ਾਈਨ ਦਊਂਗਾ ਵੀ ਕੋਈ ਹੈ ਨਹੀਂ ਇੱਕ ਡਿਜ਼ਾਈਨ।
ਪੰਜ ਸੌ।
ਕਲਰ ਚਾਰਟ ਜਿਹੜੇ ਮਰਜ਼ੀ ਲੈ ਜਾਓ ਆਲੋ, ਭਾਵੇਂ ਡਾਰਕ ਕਲਰ ਚਾਰਟ ਲਓ, ਭਾਵੇਂ ਲਓ ਮੈਟੈਲਿਕ, ਪੂਰੇ ਫਰੰਟ ਤੇ ਵਰਕ, ਬਾਜੂ ਵਰਕ ਆ ਲਓ। ਪਿਓਰ ਕਰੇਪ ਦਾ ਸੂਟ, ਦੁਪੱਟੇ ਮਿਲਨੇ ਆ ਪਿਓਰ ਚਨੌਨ ਦੇ, ਰੇਟ ਪੈਣਾ ਸਿਰਫ ਪੰਜ ਸੌ ਰੁਪਏ ਦੀ ਰੇਂਜ 'ਚ। ਪੰਜ
ਭਾਵੇਂ ਲੈ ਜਾਓ ਇੱਕ, ਭਾਵੇਂ ਲੈ ਜਾਓ ਸੌ।
ਆ ਲਓ ਜੀ, ਇੱਕੋ ਰੇਟ। ਕਲਰ ਚਾਰਟ ਅੰਤਾ ਦੇ, ਭਾਵੇਂ ਡਾਰਕ ਕਲਰ ਚਾਰਟ ਲਓ, ਭਾਵੇਂ ਲਓ ਲਾਈਟ, ਰੇਟ ਕਰਤਾ ਜੀ ਪੰਜ ਸੌ ਰੁਪਏ। ਸਾਰਾ ਹੈਂਡ ਵਰਕ ਦਾ ਕੰਮ, ਪਿਓਰ ਚਨੌਨ ਦੇ ਦੁਪੱਟੇ ਆ ਲਓ, ਢਾਈ ਢਾਈ ਮੀਟਰ ਕਰਦੇ। ਚੈੱਕ ਕਰਾਓ ਜੀ, ਕਿੰਨੇ ਪਿਆਰੇ ਦੁਪੱਟੇ ਆ ਲਓ, ਰੇਟ ਸਿਰਫ ਪੰਜ ਸੌ ਰੁਪਏ। ਉਹਦੇ ਬਾਅਦ ਪਿਓਰ ਸ਼ਿਮਰ ਆ ਲਓ ਜੀ, ਜਿਹਨਾਂ 'ਚ ਹੁੰਦੀ ਆ ਲੁੱਟਾ, ਚੈੱਕ ਕਰਾਓ ਜੀ। ਆ ਲਓ, ਪਿਓਰ ਸ਼ਿਮਰ, ਹੈਂਡ ਵਰਕ ਦਾ ਕੰਮ ਸਾਰਾ ਡਿਜੀਟਲ ਦੇ ਵਿੱਚ, ਬੈਕ ਸਾਰੀ ਡਿਜੀਟਲ, ਬਾਟਮ ਮਿਲੇਗੀ ਮਡਾਲ ਦੀ, ਦੁਪੱਟਾ ਮਿਲੇਗਾ ਜੀ ਪਿਓਰ ਸ਼ਿਮਰ ਦਾ ਡਿਜੀਟਲ। ਆ ਲਓ, ਇਹ ਕੋਈ ਇੱਕ ਹਜ਼ਾਰ ਪੰਜਾਹ ਨਹੀਂ ਲੈਣਾ, ਕੋਈ ਅੱਠ ਸੌ ਨਹੀਂ ਲੈਣਾ, ਕੋਈ ਨਹੀਂ ਲੈਣਾ ਛੇ ਸੌ। ਸੂਟ ਲਾ ਕੇ ਦੇਣਾ ਸਾਢੇ ਚਾਰ ਸੌ ਰੁਪਏ ਦਾ।
ਹਾਂਜੀ, ਸਾਢੇ ਚਾਰ ਸੌ ਦਾ।
ਸਾਢੇ ਚਾਰ ਸੌ ਦੀ ਰੇਂਜ 'ਚ ਕਲਰ ਚਾਰਟ ਮਿਲਨੇ ਆ ਇਦਾਂ ਦੇ, ਜਿੰਨੇ ਮਰਜ਼ੀ ਲੈ ਜਾਓ।
ਇਹ ਮਾਰਕੀਟ ਰੇਟ ਕਿਆ ਹੋਊਗਾ ਜੀ ਇਹਦਾ?
ਵੀਰ ਜੀ, ਮਾਰਕੀਟ ਅੱਠ ਸੌ ਨੌ ਸੌ ਰੇਟ ਹੋਊਗਾ, ਤਾਂ ਚਾਰ ਸੌ ਪੰਜਾਹ ਰੁਪਏ ਦੇ ਪੈ ਲਊਂਗਾ, ਗਾਰੰਟੀ ਚੈਲੰਜ ਦੇ ਨਾਲ।
ਜੀ।
ਉਹਦੇ ਬਾਅਦ ਚੈੱਕ ਕਰਾਓ ਜੀ, ਆ ਲਓ, ਇਹ ਵੀ ਡਿਜ਼ਾਈਨਿੰਗ ਸਾਰੀ ਪਿਓਰ ਮਸਲੀਨ ਦੇ ਉੱਤੇ ਆ ਲਓ। ਪਿਓਰ ਮਸਲੀਨ ਕਿਹਦਾ, ਪਿਓਰ ਮਸਲੀਨ ਹੋਊਗੀ। ਜੇ ਕੋਈ ਡੀ ਸਾਬਤ ਕਰ ਦੇਵੇ ਤਾਂ ਲੱਖ ਰੁਪਈਆ ਇਨਾਮ ਆ ਕਾਲੇ ਵੱਲੋਂ। ਆ ਲਓ, ਆ ਚੈੱਕ ਕਰੋ, ਸਾਰੀ ਡਿਜੀਟਲ ਦੇ ਵਿੱਚ, ਬੈਕ ਸਾਰੀ ਡਿਜੀਟਲ, ਮਡਾਲ ਦੀ ਬਾਟਮ ਤਿੰਨ ਮੀਟਰ, ਦੁਪੱਟਾ ਮਿਲੇਗਾ ਜੀ ਨਾਲ ਸੈਮੀ ਪਿਓਰ ਦਾ, ਫੋਰ ਸਾਈਡ ਲੱਗੀ ਪਈ ਆ ਪੱਟੀ। ਆ ਲਓ, ਇਹਦਾ ਰੇਟ ਕਰਤਾ ਜੀ ਚਾਰ ਸੌ ਰੁਪਏ। ਚਾਰ ਸੌ ਰੇਟ, ਧਿਆਨ ਨਾਲ ਸੁਣਨੇ, ਦਿਨ ਰਹਿ ਗਏ ਦੋ, ਫਟਾਫਟ ਆ ਜਾਓ। ਆ ਲਓ, ਕਲਰ ਚਾਰਟ ਚੈੱਕ ਕਰੋ ਜੀ। ਆ ਲਓ, ਜਿਹੜਾ ਮਰਜ਼ੀ ਡਿਜ਼ਾਈਨ ਲੈ ਜਾਓ, ਭਾਵੇਂ ਦੁਪੱਟਾ ਵਰਕ ਲੈਣਾ ਵਰਕ ਲੈ ਜਾਓ ਜੀ। ਆ ਲਓ, ਇਹ ਵੀ ਸੂਟ ਲਾ ਕੇ ਦੇਣਾ ਚਾਰ ਸੌ ਰੁਪਏ ਦੀ ਰੇਂਜ ਚ। ਆ ਲਓ, ਬਹੁਤ ਵੈਰਾਈਟੀ ਆ, ਕੁਆਂਟੀਟੀ ਬਹੁਤ ਆ, ਚੈੱਕ ਕਰਾਓ ਜੀ। ਆ ਲਓ, ਉਸ ਤੋਂ ਬਾਅਦ ਆਹ ਚੀਜ਼ਾਂ ਚੈੱਕ ਕਰਾਓ ਜੀ। ਆ ਲਓ, ਚੈੱਕ ਕਰਾਓ ਜੀ, ਪਿਓਰ ਕੈਂਬਰਿਕ ਦੀ ਬਾਟਮ ਸਾਰੀ ਡਿਜੀਟਲ ਦੇ ਵਿੱਚ, ਕੰਮ ਚੈੱਕ ਕਰਾਓ ਜੀ। ਆ ਲਓ, ਕਿੰਨਾ ਪਿਆਰਾ ਵਰਕ ਹੋਇਆ ਪਿਆ, ਦੁਪੱਟਾ ਲਵਾਇਆ ਜੀ ਨਾਲ ਕੋਟਾ ਡੋਰੀਆ ਦਾ। ਇਹ ਵਿਕਦੇ ਆ ਜੀ ਹਜ਼ਾਰ ਹਜ਼ਾਰ ਗਿਆਰਾਂ ਗਿਆਰਾਂ ਸੌ ਰੁਪਏ ਸੂਟ, ਇਹਦਾ ਰੇਟ ਕਰਤਾ ਜੀ ਸਾਢੇ ਪੰਜ ਸੌ ਰੁਪਏ। ਚੈੱਕ ਕਰਾਓ ਦੁਪੱਟੇ ਕਿੰਨੇ ਫੈਂਸੀ, ਸਾਰੇ ਡਿਜੀਟਲ ਲਾ ਲਓ, ਪਿਓਰ ਕੋਟਾ ਡੋਰੀਆ ਦੇ ਦੁਪੱਟੇ, ਰੇਟ ਸਾਢੇ ਪੰਜ ਸੌ, ਡਿਜ਼ਾਈਨ ਜਿੰਨੇ ਮਰਜ਼ੀ ਲੈ ਜਾਓ। ਆ ਲਓ, ਕਲਰ ਚਾਰਟ ਚੈੱਕ ਕਰਾਓ। ਜੇ ਲੈਣੀ ਆ ਪਿਓਰ ਕੈਂਬਰਿਕ ਲਓ, ਤਿੰਨ ਮੀਟਰ ਰਹੇਗੀ ਬਾਟਮ, ਚੈੱਕ ਕਰਾਓ ਜੀ ਕਿੰਨੇ ਪਿਆਰੇ ਵਰਕ ਆ। ਵੀ ਪਿਓਰ ਕੈਂਬਰਿਕ ਦਾ ਪਿਓਰ ਕੈਂਬਰਿਕ ਰਹੇਗੀ, ਪਿਓਰ ਕੈਂਬਰਿਕ ਦੀ ਸ਼ਰਟ, ਨੈਕ ਤੇ ਵਰਕ, ਪਿਓਰ ਕੈਂਬਰਿਕ ਦੀ ਬਾਟਮ, ਦੁਪੱਟੇ ਲਵਾ ਦਿੱਤੇ ਜੀ ਹਾਫ ਪਿਓਰ ਦੇ ਨਾਲ। ਬਾਜ਼ਾਰ ਇੱਕ ਹਜ਼ਾਰ ਪੰਜਾਹ ਰੇਟ, ਆਪਣਾ ਰੇਟ ਸਾਢੇ ਪੰਜ ਸੌ ਰੁਪਏ। ਕਲਰ ਚਾਰਟ ਜਿੰਨੇ ਮਰਜ਼ੀ ਲੈ ਜਾਓ, ਵੈਰਾਈਟੀ ਬਹੁਤ ਆ, ਸਾਢੇ ਚਾਰ ਸੌ ਰੁਪਏ ਦੀ ਰੇਂਜ। ਚਲੋ, ਆ ਲਓ, ਆਹ ਆਈਟਮ ਪੰਜ ਸੌ ਰੁਪਏ ਦੀ ਰੇਂਜ ਡਿਜੀਟਲ ਦੇ ਵਿੱਚ ਵੀ। ਦਿਨ ਰਹਿ ਗਏ ਦੋ, ਫਟਾਫਟ ਆ ਜਾਓ ਐਸਕੇ ਟੈਕਸਟਾਈਲ ਮੋਰਿੰਡਾ। ਲਓ, ਭਾਵੇਂ ਤੁਸੀਂ ਲੈਣੀਆਂ ਪੈਂਟਾਂ ਲਓ, ਆ ਲਓ, ਆ ਲਓ ਪੈਂਟ ਸ਼ਰਟ ਆ ਲਓ। ਕਲਰ ਚਾਰਟ ਬੜੇ ਸੋਹਣੇ ਸੋਹਣੇ ਆ ਲਓ। ਬਾਜ਼ਾਰ ਵਿਕਦੀ ਆ ਡੇਢ ਸੌ, ਪੌਣੇ ਦੋ ਸੌ ਰੁਪਏ। ਚੈੱਕ ਕਰਾਓ ਕਲਰ ਚਾਰਟ, ਪੂਰੀ ਪੈਂਟ ਰੇਟ ਲਾ ਕੇ ਦੇਣਾ ਜੀ ਨੜਿੰਨਵੇਂ ਰੁਪਏ ਦੀ। ਆ ਲਓ, ਸਰ ਨੜਿੰਨਵੇਂ ਰੁਪਏ ਦੀ ਰੇਂਜ ਦੇ ਵਿੱਚ ਜਿੰਨੇ ਚ ਮਿਲਦਾ ਰੁਮਾਲ ਓਨੇ ਚ ਦੇਦਾ ਨਹੀਂ।
ਸਿਰਫ ਨੜਿੰਨਵੇਂ ਰੁਪਏ।
ਪੈਂਟ ਸ਼ਰਟ ਨੜਿੰਨਵੇਂ ਰੁਪਏ।
Pant shirt.
ਚਲੋ ਕਲਰ ਚਾਰਟ ਜਿੰਨੇ ਮਰਜ਼ੀ ਪਾਰਸਲਾਂ ਦੇ ਪਾਰਸਲ ਲੈ ਲਓ, ਤੇ ਬੰਦ ਪਾਰਸਲ ਪਏ ਆ, ਜਿੰਨੀ ਮਰਜ਼ੀ ਵੈਰਾਈਟੀ ਆ ਲਓ। ਕਾਟਨ ਦਾ ਸੂਟ ਪਿਓਰ ਕਰਤਾ ਇੱਕ ਸੌ ਪਚੱਤਰ ਰੁਪਏ ਦਾ, ਪੰਜ ਮੀਟਰ ਸੂਟ ਇੱਕ ਸੌ ਪਚੱਤਰ ਰੁਪਏ ਦੀ ਰੇਂਜ, ਜਿੰਨਾ ਮਰਜ਼ੀ ਲਿਓ ਜੀ। ਉਹਦੇ ਬਾਅਦ ਇਦਾਂ ਦੇ ਲੈਣੇ ਆ ਕਾਟਨ ਦੇ ਦੁਪੱਟੇ ਵਰਕ ਮਸਲੀਨ ਦੇ ਉੱਤੇ ਜੀ। ਆ ਲਓ, ਚੈੱਕ ਕਰਾਓ ਜੀ, ਕਿੰਨੇ ਸੋਹਣੇ ਸੋਹਣੇ ਕਲਰ ਚਾਰਟ ਆ, ਚੈੱਕ ਕਰਾਓ। ਪੂਰਾ ਪੰਜ metre suit all over front ਦੇ ਉੱਤੇ ਪੂਰਾ ਵਰਕ, ਮਾਰਕੀਟ ਸਾਢੇ ਪੰਜ ਸੌ, ਛੇ ਸੌ, ਆਪਾਂ ਨੇ ਲਾ ਕੇ ਦੇਣਾ ਸਾਢੇ ਛੇ ਸੌ ਰੁਪਏ ਦੇ ਦੋ ਸੂਟ ਵੀ। ਸਿੰਗਲ ਸੂਟ ਪੈ ਗਿਆ ਤਿੰਨ ਸੌ ਪੱਚੀ ਰੁਪਏ ਦਾ। ਕਲਰ ਮਿਲਣੇ ਇਦਾਂ ਦੇ ਚਾਰ ਚਾਰ ਰੰਗ, ਡਿਜ਼ਾਈਨ ਤੇ ਕੁਆਂਟੀਟੀ ਜਿੰਨੀ ਮਰਜ਼ੀ ਆ ਲਓ। ਜੋਰਜੱਟ ਦਾ ਸੂਟ ਆ ਲਓ ਜੀ, ਸਾਢੇ ਪੰਜ ਸੌ ਵਾਲਾ ਸੂਟ, ਪੂਰੇ ਫਰੰਟ ਦੇ ਉੱਤੇ ਵਰਕ ਚੈੱਕ ਕਰੋ ਜੀ, ਕਿੰਨਾ ਪਿਆਰਾ ਵਰਕ ਹੋਇਆ ਹੈ ਪੂਰੇ ਫਰੰਟ ਦੇ ਉੱਤੇ। ਦੁਪੱਟਾ ਵੀ ਲਵਾਦਾ ਜੋਰਜੱਟ ਦਾ। ਆ ਲਓ, ਤਿੰਨ ਸੌ ਪਚੱਤਰ ਰੁਪਏ ਦੀ ਰੇਂਜ ਚ ਕਲਰ ਚਾਰਟ ਬਹੁਤ ਮਿਲਣਗੇ। ਆ ਲਓ, ਦੇਣ ਲੈਣ ਵਾਸਤੇ ਸੂਟ ਲੈਣੇ ਆ ਕਰੇਬ ਦੇ, ਚੈੱਕ ਕਰਾਓ ਜੀ। ਆ ਲਓ, ਕਰੇਬ ਦਾ ਸੂਟ ਪੂਰਾ ਆਲ ਓਵਰ ਕੰਟਰਾਸਟ ਮਿਲਨੇ ਆ ਦੁਪੱਟੇ, ਰੇਟ ਕਰਤਾ ਢਾਈ ਸੌ ਰੁਪਏ। ਚੈੱਕ ਕਰ ਲਓ, ਢਾਈ ਸੌ ਰੁਪਏ ਦੀ ਰੇਂਜ 'ਚ ਇਦਾਂ ਦੀਆਂ ਡਿਜ਼ਾਈਨਿੰਗ ਕਿਤੇ ਨਹੀਂ ਮਿਲਣੀਆਂ ਹੈਗੀਆਂ, ਇੱਕੋ ਜਗ੍ਹਾ ਤੇ ਮਿਲਣੀ ਆ ਐਸਕੇ ਟੈਕਸਟਾਈਲ ਤੇ। ਆ ਲਓ, ਇਦਾਂ ਦੇ ਕਲਰ ਚਾਰਟ ਗਰਿਆਂ ਦੇ ਗਰੇ ਲੱਗੇ ਪਏ ਆ, ਜਿੰਨੀ ਮਰਜ਼ੀ ਵੈਰਾਈਟੀ ਲੈ ਜਾਓ ਜੀ, ਇੱਕੋ ਛੱਤ ਥੱਲੇ ਮਿਲਣੀ। ਆ ਲਓ, ਉਹਦੇ ਬਾਅਦ ਚੈੱਕ ਕਰਾਓ ਜੀ। ਆ ਲਓ, ਸਭ ਤੋਂ ਜ਼ਿਆਦਾ ਪਾਰਟੀ ਵੇਅਰ ਬੇਸ ਵਿਕਣ ਵਾਲਾ ਕ੍ਰਸ਼ ਬੇਸ। ਆ ਲਓ ਜੀ, ਕ੍ਰਸ਼ ਬੇਸ ਦੇ ਉੱਤੇ ਬਹੁਤ ਸੋਹਣੀਆਂ ਡਿਜ਼ਾਈਨਿੰਗਾਂ ਲਿਆਂਦੀਆਂ ਜੀ, ਚੈੱਕ ਕਰਾਓ। ਆ ਲਓ, ਮਡਾਲ ਦੀ ਰਹੇਗੀ ਬਾਟਮ ਤਿੰਨ ਮੀਟਰ, ਚੈੱਕ ਕਰਾਓ ਜੀ ਪੂਰਾ ਫਰੰਟ। ਆ ਲਓ ਜੀ, ਕਰੋ ਚੈੱਕ, ਪੂਰੇ ਫਰੰਟ ਦੇ ਉੱਤੇ ਵਰਕ, ਦੁਪੱਟੇ ਮਿਲਨੇ ਆ ਨਾਲ ਸੈਮੀ ਪਿਓਰ ਦੇ। ਬਾਜ਼ਾਰ ਰੇਟ ਇੱਕ ਹਜ਼ਾਰ ਪੰਜਾਹ ਰੁਪਏ, ਆਪਣਾ ਰੇਟ ਰਹੇਗਾ ਜੀ ਸਿਰਫ ਸਾਢੇ ਪੰਜ ਸੌ ਰੁਪਏ। ਧਿਆਨ ਨਾਲ ਸੁਣਨਾ, ਹਜ਼ਾਰ ਵਾਲਾ ਸੂਟ ਸਾਢੇ ਪੰਜ ਸੌ ਮਿਲਦਾ ਕ੍ਰਸ਼ ਬੇਸ ਦੇ ਉੱਤੇ। ਮਡਾਲ ਦੀ ਬਾਟਮ ਹੈ, ਇਦਾਂ ਦੇ ਮਿਲਨੇ ਆ ਚਾਰ ਚਾਰ ਕਲਰ, ਵੈਰਾਈਟੀ ਤੇ ਕੁਆਂਟੀਟੀ ਦੀ ਕੋਈ ਕਮੀ ਨਹੀਂ ਆ। ਚੈੱਕ ਕਰਾਓ ਜੀ, ਇਦਾਂ ਦੇ ਗਰਿਆਂ ਦੇ ਗਰੇ ਲੱਗੇ ਪਏ ਸਾਢੇ ਪੰਜ ਸੌ ਰੁਪਏ ਚ। ਦੋ ਦਿਨ ਰਹਿ ਗਏ, ਫਟਾਫਟ ਆ ਜਾਓ, ਬਹੁਤ ਵੈਰਾਈਟੀ ਮਿਲਣੀ ਆ ਜੀ। ਆ ਲਓ, ਇਦਾਂ ਦੇ ਕੈਟਲੌਗ ਵਾਲੇ ਸੂਟ ਲੈਣੇ ਆ। ਆ ਲਓ, ਪਿਓਰ ਕਾਟਨ ਦੇ ਚਾਰ ਸੌ ਰੁਪਏ ਦੀ ਰੇਂਜ, ਪਿਓਰ ਕੈਂਬਰਿਕ ਦਾ ਸੂਟ, ਨਾਲ ਰਹੇਗਾ ਪਿਓਰ ਕੈਂਬਰਿਕ ਦੀ ਬਾਟਮ। ਚੈੱਕ ਕਰਾਓ ਜੀ। ਆ ਲਓ, ਕਿੰਨੀਆਂ ਪਿਆਰੀਆਂ ਡਿਜ਼ਾਈਨਿੰਗ ਆ, ਆ ਚੈੱਕ ਕਰਾਓ।
ਸਾਰੀਆਂ ਡਿਜੀਟਲ ਡਿਜ਼ਾਈਨਿੰਗ ਚੈੱਕ ਕਰਾਓ ਜੀ। ਲਓ, ਪੂਰਾ ਫਰੰਟ ਡਿਜੀਟਲ ਕਲਰ ਮਿਲਨੇ ਆ ਚਾਰ ਇਦਾਂ ਦੇ। ਆ ਦੇਖੋ, ਚਾਰ ਚਾਰ ਰੰਗ, ਦੁਪੱਟਾ ਪਿਓਰ ਕਾਟਨ ਦਾ। ਰੇਟ ਕੀ ਕਰਤਾ? ਕੋਈ ਸਾਢੇ ਛੇ ਸੌ ਨਹੀਂ, ਕੋਈ ਨਹੀਂ ਲੈਣਾ ਪੰਜ ਸੌ, ਕੋਈ ਨਹੀਂ ਸਾਢੇ ਪੰਜ ਸੌ, ਸਿਰਫ ਚਾਰ ਸੌ ਰੁਪਏ ਦੀ ਰੇਂਜ ਚ ਇਦਾਂ ਦੇ ਦੁਪੱਟੇ, ਸੋਹਣੇ ਸੋਹਣੇ ਕਲਰ ਦੇਖੋ, ਚਾਰ ਚਾਰ ਰੰਗਾਂ ਦੀ ਫੈਮਿਲੀ, ਕੁਆਂਟੀਟੀ ਦੀ ਕੋਈ ਕਮੀ ਨਹੀਂ, ਪੂਰੀ ਕੁਆਂਟੀਟੀ ਆ, ਜਿੰਨੇ ਮਰਜ਼ੀ ਪਾਰਸਲ ਲੈ ਜਾਓ, ਸਿਰਫ ਚਾਰ ਸੌ ਰੁਪਏ ਦੀ ਰੇਂਜ ਚ। ਉਹਦੇ ਬਾਅਦ ਕੋਈ ਦੇਖਣਾ ਪਾਰਟੀ ਵੇਅਰ ਪੀਸ ਆ ਦੇਖੋ ਜੀ, ਚਾਰ ਚਾਰ ਕਲਰ, ਬੜੀ ਪਿਆਰੀ ਡਿਜ਼ਾਈਨਿੰਗ ਜੀ। ਪਿਓਰ ਮਸਲੀਨ ਦੀ ਬਾਟਮ ਤਿੰਨ ਮੀਟਰ, ਬਾਟਮ ਦੇ ਕਰਾਤਾ ਵਰਕ ਦੇਖੋ ਜੀ, ਆ ਲਓ ਕਿੰਨਾ ਪਿਆਰਾ ਵਰਕ ਬਾਟਮ ਤੇ। ਆ ਲਓ ਜੀ, ਚੈੱਕ ਕਰਾਓ ਜੀ, ਸ਼ਰਟ ਪਿਓਰ ਮਸਲੀਨ ਦੀ ਕੰਟਰਾਸਟ, ਪੂਰੀ ਬਾਟਮ ਦੇ ਵਰਕ, ਸ਼ਰਟ ਦੇ ਵਰਕ ਆ। ਚੈੱਕ ਕਰਾਓ ਜੀ, ਸੇਮ ਮਾਡਲ ਵਾਲਾ ਪੀਸ। ਦੁਪੱਟਾ ਚੈੱਕ ਕਰਾਓ ਜੀ, ਕਿੰਨਾ ਸ਼ਾਨਦਾਰ ਆ, ਪਿਓਰ ਵਿਸਕੋਸ ਔਰਗੰਜੇ ਦਾ। ਲੋ ਇਦਾਂ ਦੇ ਸੋਹਣੇ ਸੋਹਣੇ ਸੂਟ ਲੈਣ ਵਾਸਤੇ ਪੰਦਰਾਂ ਪੰਦਰਾਂ ਸੌ ਖਰਚਣ ਦੀ ਲੋੜ ਨਹੀਂ, ਸੱਤ ਸੌ ਨੜਿੰਨਵੇਂ ਰੁਪਏ। ਕਲਰ ਦੇਖੋ ਜੀ, ਆ ਲੋ, ਆਹ ਸੂਟ ਮਾਰਕੀਟ ਪੰਦਰਾਂ ਸੌ ਬਾਰਾਂ ਸੌ ਰੁਪਏ, ਕਾਲੇ ਦਾ ਰੇਟ ਸੱਤ ਸੌ ਨੜਿੰਨਵੇਂ। ਕੋਈ ਐ ਨਹੀਂ ਚਾਰ ਪੀਸ, ਭਾਵੇਂ ਬੰਦ ਦੇ ਬੰਦ ਪਾਰਸਲ ਲੈ ਜਾਓ, ਪੰਦਰਾਂ ਸੌ ਵਾਲੀ ਆਈਟਮ ਸਿਰਫ ਸੱਤ ਸੌ ਨੜਿੰਨਵੇਂ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫੋਲੋ। ਕਰੋ ਜੀ ਇਦਾਂ ਦੀਆਂ ਬੋਟਮਾਂ ਦੇ ਵਰਕ ਵਾਲੇ ਸੂਟ ਆ ਚੈੱਕ ਕਰਾਓ ਜੀ, ਪਿਓਰ ਡਿਜੀਟਲ ਸਾਢੇ ਪੰਜ ਸੌ ਛੇ ਸੌ ਮਾਰਕੀਟ ਰੇਟ, ਪਿਓਰ ਕੈਮਰਿਕ ਦੀ bottom, pure muslin digital suit ਕਰਤਾ ਸਾਢੇ ਤਿੰਨ ਸੌ ਰੁਪਏ ਦਾ। ਚੈੱਕ ਕਰਾਓ ਜੀ ਕਿੰਨੀ ਪਿਆਰੀ ਡਿਜ਼ਾਈਨਿੰਗ ਆ, ਦੁਪੱਟੇ ਸੈਮੀ ਪਿਓਰ ਦੇ, ਸਿਰਫ ਸਾਢੇ ਤਿੰਨ ਸੌ ਰੁਪਏ ਦੀ ਰੇਂਜ 'ਚ। ਉਹ ਜੀ ਇਦਾਂ ਦੇ ਸੂਟ ਲੈਣੇ ਆ ਕੈਂਬਰਿਕ ਦੇ, ਇੱਕ ਇੱਕ ਗੱਲ ਧਿਆਨ ਨਾਲ ਸੁਣਨੀ ਆ, ਜੇ ਪਿਓਰ ਕੈਂਬਰਿਕ ਕਿਹਾ ਤਾਂ ਪਿਓਰ ਕੈਂਬਰਿਕ, ਜੇ ਕੋਈ ਕਹੇ ਡੀ ਕੈਂਬਰਿਕ ਆ, ਲੱਖ ਰੁਪਈਆ ਇਨਾਮ ਆ ਮੇਰੇ ਵੱਲੋਂ। ਵਾਲੋ ਪਿਓਰ ਕੈਂਬਰਿਕ, ਸਾਰੀ ਡਿਜੀਟਲ ਆਰੀ ਵਰਕ ਵਾਲਾ ਕੰਮ, ਬੈਕ ਸਾਰੀ ਡਿਜੀਟਲ। ਚੈੱਕ ਕਰਾਓ ਜੀ, ਆ ਲਓ ਪੂਰਾ ਫਰੰਟ ਡਿਜੀਟਲ, ਇਦਾਂ ਦੇ ਬੋਟਮਾਂ, ਦੁਪੱਟੇ ਨਾਲ ਰਹਿਣੇ ਸੈਮੀ ਪਿਓਰ ਦੇ। ਰੇਟ ਕੀ ਕਰਤਾ? ਸਾਢੇ ਤਿੰਨ ਸੌ ਰੁਪਏ। ਆ ਲਓ ਇਦਾਂ ਦੇ ਲੈਣੇ ਆ ਬਰਬਰੀ ਦੇ ਸੂਟ, ਚੈੱਕ ਕਰਾਓ। ਆ ਲਓ ਬਹੁਤ ਪਿਆਰੀਆਂ ਪਿਆਰੀਆਂ ਡਿਜ਼ਾਈਨਿੰਗ ਆ। ਲਓ ਨੌ ਸੌ ਰੁਪਏ ਵਾਲਾ ਸੂਟ ਆ ਲਓ, ਪਿਓਰ ਬਰਬਰੀ ਦੇ ਉੱਤੇ, ਪ੍ਰੋਪਰ ਪੰਜ ਮੀਟਰ ਲੈਂਥ ਆ ਲਓ ਸੂਟ ਦੀ, ਪੂਰਾ ਫਰੰਟ ਦੇ ਉੱਤੇ ਵਰਕ ਜਾਲ, ਮਾਰਕੀਟ ਵਿਕਦਾ ਜੀ ਹਜ਼ਾਰ ਰੁਪਏ, ਗਿਆਰਾਂ ਸੌ ਰੁਪਏ। ਆ ਲਓ ਢਾਈ ਢਾਈ ਮੀਟਰ ਕੱਟਦੇ ਦੁਪੱਟੇ ਪਿਓਰ ਬਰਬਰੀ ਦੇ, ਰੇਟ ਕੀ ਆ? ਸਾਢੇ ਪੰਜ ਸੌ ਰੁਪਏ। ਦੋ ਦਿਨ ਰਹਿ ਗਏ, ਫਟਾਫਟ ਆ ਜਾਓ। ਆ ਲਓ ਇਦਾਂ ਦੇ ਚਾਰ ਚਾਰ ਮਿਲਨੇ ਆ ਕਲਰ ਸਾਢੇ ਪੰਜ ਸੌ ਦੀ ਰੇਂਜ ਚ। ਆ ਲਓ ਜੇ ਲੈਣੀ ਆ ਕਰੇਬ, ਆ ਲਓ ਕਰੇਬ ਦਾ ਸੂਟ ਜਿੰਨਾ ਮਰਜ਼ੀ ਕਟਾ ਕੇ ਲੈ ਜਾਓ, ਪੰਜ ਪੰਜ ਮੀਟਰ ਦੀ ਕੱਟ। ਆ ਲਓ ਧੀਮਾਨ ਜੀ, ਰੇਟ ਕੀ ਕਰਤਾ? ਇੱਕ ਸੌ ਪੱਚੀ ਰੁਪਏ ਦਾ ਸੂਟ, ਪੰਜ ਮੀਟਰ ਸੂਟ, ਮੀਟਰ ਮਾਰ ਕੇ ਲੈ ਜਾਓ, ਇੱਕ ਸੌ ਪੱਚੀ ਰੁਪਏ ਦੀ ਰੇਂਜ। ਚਲੋ ਕੁਆਂਟੀਟੀ ਚੈੱਕ ਕਰਾਓ। ਆ ਲਓ, ਫੁੱਲ ਬਟਾ ਫੁੱਲ ਕੁਆਂਟੀਟੀ ਹੈ। ਆ ਲਓ, ਕਲਰ ਚਾਰਟ ਚੈੱਕ ਕਰਾਓ, ਗਰਿਆਂ ਦੇ ਗਰੇ ਲੱਗੇ ਪਏ ਆ। ਸਭ ਤੋਂ ਵੱਡੀ ਗੱਲ, ਬਲੈਕ ਕਲਰ ਪੂਰਾ ਨਹੀਂ ਹੁੰਦਾ। ਬਲੈਕ ਲੈ ਜਾਓ, ਜਿਹੜਾ ਮਰਜ਼ੀ ਕਲਰ ਲੈ ਜਾਓ, ਇੱਕ ਸੌ ਪੱਚੀ ਦਾ ਸੂਟ ਪੂਰਾ ਪੰਜ ਮੀਟਰ, ਮੀਟਰ ਮਾਰ ਕੇ ਲੈ ਕੇ ਜਾਓ। ਆ ਲਓ, ਭਾਵੇਂ ਤੁਸੀਂ ਲੈਣੀ ਆ ਬੈੱਡ ਸ਼ੀਟਾਂ, ਭਾਵੇਂ ਲੈਣੇ ਆ ਏਸੀ ਕੰਫਰਟਰ, ਆ ਚੈੱਕ ਕਰਾਓ। ਡਬਲ ਬੈੱਡ ਦਾ ਏਸੀ ਕੰਫਰਟਰ ਚੈੱਕ ਕਰਾਓ ਜੀ। ਮਾਰਕੀਟ ਪੰਜ ਸੌ ਦਾ ਇੱਕ, ਆਪਾਂ ਨੇ ਦੇਣੇ ਆ ਪੰਜ ਸੌ ਰੁਪਏ ਦੇ ਦੋ, ਢਾਈ ਸੌ ਰੁਪਏ ਸਿੰਗਲ। ਆ ਲਓ, ਕਲਰ ਚਾਰਟ ਚੈੱਕ ਕਰਾਓ, ਜਿੰਨੇ ਮਰਜ਼ੀ ਲੈ ਜਾਓ ਪਾਰਸਲਾਂ ਦੇ ਪਾਰਸਲ। ਡਬਲ ਬੈੱਡ ਦਾ ਏਸੀ ਕੰਫਰਟਰ ਸਿਰਫ ਕਰਤਾ ਢਾਈ ਸੌ ਰੁਪਏ ਦਾ। ਡਬਲ ਬੈੱਡ ਦੀ ਬੈੱਡ ਸ਼ੀਟ ਕਿੰਗ ਸਾਈਜ਼ ਦੀ, ਨਾਲ ਮਿਲਣਾ ਏਸੀ ਕੰਫਰਟਰ। ਬਾਜ਼ਾਰ ਵਿਕਦਾ ਹਜ਼ਾਰ ਰੁਪਏ ਦਾ। ਚੈੱਕ ਕਰਾਓ ਜੀ। ਆ ਲਓ, with bed sheet, with A C comforter, double bed ਦਾ। ਆ ਲਓ, ਆਹ ਮਿਲਣੀ ਆ ਬੈੱਡ ਸ਼ੀਟ ਨਾਲ ਡਬਲ ਬੈੱਡ ਦੀ। ਚੈੱਕ ਕਰੋ, ਬੈੱਡ ਸ਼ੀਟ ਦੇ ਨਾਲ। ਰੇਟ ਚਾਰ ਸੌ ਨੜਿੰਨਵੇਂ ਰੁਪਏ। ਧਿਆਨ ਨਾਲ ਰੇਟ ਸੁਣਿਆ, ਚਾਰ ਸੌ ਨੜਿੰਨਵੇਂ। ਆ ਲਓ, ਇਦਾਂ ਦੇ ਟਾਵਲ ਲੈਣੇ ਆ, ਦੇਖੋ ਜੀ। ਆ ਲਓ, ਟਾਵਲ ਦਾ ਰੇਟ ਕਰਤਾ ਸੱਠ ਰੁਪਏ ਦਾ। ਸੱਠ ਰੁਪਏ ਦਾ ਟਾਵਲ, ਜਿੰਨਾ ਮਰਜ਼ੀ ਲੈ ਜਾਓ, ਭਾਵੇਂ ਟਰੱਕਾਂ ਤੱਕ ਭਰ ਕੇ ਲੈ ਜਾਓ। ਬੈੱਡ ਸ਼ੀਟਾਂ ਜਿਹੜੀਆਂ ਮਰਜ਼ੀ ਲੈ ਜਾਓ। ਆਓ, ਇਦਾਂ ਦੀ ਬੈੱਡ ਸ਼ੀਟ ਆ ਲਓ, ਵਿਦ ਮਿਲਣੇ ਨਾਲ ਪਿੱਲੋ ਕਵਰ। ਡਬਲ ਬੈੱਡ ਦੀ bed sheet pure cotton check ਕਰਾਓ ਜੀ। ਪਿਓਰ ਕਾਟਨ ਦੀ ਬੈੱਡ ਸ਼ੀਟ, ਰੇਟ ਧਿਆਨ ਨਾਲ ਸੁਣਨਾ, ਕੋਈ ਚਾਰ ਸੌ ਨਹੀਂ ਲੈਣਾ, ਕੋਈ ਸਾਢੇ ਤਿੰਨ ਸੌ ਨਹੀਂ, ਦੋ ਸੌ ਪੰਦਰਾਂ ਰੁਪਏ ਦੀ ਰੇਂਜ 'ਚ। ਜਿੰਨੀ ਮਰਜ਼ੀ ਵੈਰਾਈਟੀ, ਜਿੰਨੀ ਮਰਜ਼ੀ ਕੁਆਂਟੀਟੀ ਲੈ ਜਾਓ, ਦੋ ਸੌ ਪੰਦਰਾਂ ਰੁਪਏ। ਇਦਾਂ ਦੇ ਵਧੀਆ ਵਧੀਆ ਪਾਰਟੀ ਵੇਅਰ ਸੂਟ ਕਰਚ ਦੇ ਸਾਢੇ ਪੰਜ ਸੌ ਰੁਪਏ ਰੇਟ ਕਰਤਾ, ਜਿੰਨਾ ਮਰਜ਼ੀ ਲੈ ਜਾਓ। ਆਲੋ, ਇਦਾਂ ਦੇ ਬੁਟੀਕ ਵਾਲੇ ਸੂਟ, ਪਿਓਰ ਕਰੇਪ, ਪਿਓਰ ਮਸਲੀਨ ਦੇ ਸੂਟ ਅੱਠ ਅੱਠ ਸੌ ਰੁਪਏ ਦੀ ਰੇਂਜ 'ਚ। ਦੁਪੱਟੇ ਮਿਲਨੇ ਆ ਫੁੱਲ ਪਿਓਰ ਦੇ ਵਰਕ ਕੀਤੇ ਵੇ। ਆ ਲੋ, ਵੈਰਾਈਟੀ ਬੜੀ ਆ, ਕਲਰ ਚਾਰਟ ਜਿੰਨੇ ਮਰਜ਼ੀ ਲੈ ਜਾਓ। ਭਾਵੇਂ ਤੁਸੀਂ ਲੈਣੀ ਆ ਪੈਂਟ ਸ਼ਰਟ, ਆ ਲਓ, ਪੈਂਟ ਸ਼ਰਟ ਵਿਦ ਪੈਕਿੰਗ ਦੇ ਨਾਲ, ਰੇਟ ਦੋ ਸੌ ਵੀਹ ਰੁਪਏ। ਸਾਢੇ ਤਿੰਨ ਸੌ, ਚਾਰ ਸੌ ਮਾਰਕੀਟ ਰੇਟ, ਆਪਣਾ ਰੇਟ ਦੋ ਸੌ ਵੀਹ ਰੁਪਏ। ਭਾਵੇਂ ਲੈਣੇ ਆ ਕੁੜਤੇ ਪਜਾਮੇ, ਚੈੱਕ ਕਰਾਓ ਜੀ। ਆ ਲਓ, ਕੁੜਤੇ ਪਜਾਮੇ ਦੀ ਵੈਰਾਈਟੀ। ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਪੰਦਰਾਂ ਸੌ ਵਾਲਾ, ਇੱਕ ਨਾਲ ਇੱਕ ਕਰਤਾ ਫ੍ਰੀ। ਆ ਲਓ, ਪਿਓਰ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ, ਮਾਰਕੀਟ ਪੰਦਰਾਂ ਸੌ। ਆ ਲਓ, ਡੇਢ ਮੀਟਰ ਪਣੇ ਵਾਲੀ ਕੁਆਲਿਟੀ ਚੈੱਕ ਕਰਾਓ ਜੀ। ਆ ਲਓ, ਪੰਦਰਾਂ ਸੌ ਦੇ ਦੋ ਵੀ ਸਿੰਗਲ ਪੈ ਗਿਆ ਸਾਢੇ ਸੱਤ ਸੌ ਰੁਪਏ ਦਾ। ਕਲਰ ਚਾਰਟ ਜਿਹੜੇ ਮਰਜ਼ੀ ਲੈ, ਚੈੱਕ ਕਰਾਓ ਜੀ। ਰੰਗਾ ਬਲਕ ਸਾਰੇ ਰੰਗ ਲੱਗੇ ਪਏ ਆ, ਜਿੰਨੀ ਮਰਜ਼ੀ ਲੈ ਜਾਓ ਵੈਰਾਈਟੀ। ਆ ਲਓ, ਇਦਾਂ ਦੇ ਚਿਕਨ ਦੇ ਸੂਟ ਲੈਣੇ ਆ ਪਿਓਰ ਕੈਂਬਰਿਕ ਦੇ ਨਾਲ, ਢਾਈ ਸੌ ਰੁਪਏ ਦਾ। ਹਲੋ, ਚਿਕਨ ਦਾ ਪਲਾਜ਼ੋ ਰਹੇਗਾ ਨਾਲ, ਚੈੱਕ ਕਰਾਓ ਜੀ। ਆ ਲਓ, ਚਿਕਨ ਦੇ ਪਲਾਜ਼ੋ ਦੇ ਨਾਲ ਪਿਓਰ ਕੈਂਬਰਿਕ ਦੀ ਰਹੇਗੀ ਸ਼ਰਟ।
ਕੋਈ ਪੰਜ ਸੌ ਨਹੀਂ ਲੈਣਾ, ਕੋਈ ਨਹੀਂ ਲੈਣਾ, ਸਾਢੇ ਤਿੰਨ ਸੌ ਰੇਟ ਕਰਤਾ ਫਲਾਈਟ ਢਾਈ ਸੌ ਰੁਪਏ, ਭਾਵੇਂ ਜਿੰਨਾ ਮਰਜ਼ੀ ਟਰੱਕ ਲੈ ਜਾਓ। ਆ ਲਓ, ਚਿਕਨ ਲੈਣੀ ਆ ਕਟਾ ਕੇ, ਆ ਲਓ, ਜਿੰਨੀ ਮਰਜ਼ੀ ਲੈ ਜਾਓ, ਸੱਤਰ ਰੁਪਏ ਮੀਟਰ ਜੀ। ਆ ਲਓ, ਚੈੱਕ ਕਰੋ, ਸੱਤਰ ਰੁਪਏ ਮੀਟਰ ਦੀ ਰੇਂਜ 'ਚ ਚਿਕਨ ਜਿੰਨੀ ਮਰਜ਼ੀ ਕਟਾ ਕੇ ਲੈ ਜਾਓ, ਬਹੁਤ ਵੈਰਾਈਟੀ। ਆ ਲਓ, ਇਦਾਂ ਦੇ ਸੂਟ ਕਾਟਨ ਦੇ ਦੋ ਸੌ ਪੱਚੀ ਰੁਪਏ ਦਾ, ਚੁੰਨੀ ਨਾਲ ਢਾਈ ਸੌ ਰੁਪਏ ਦਾ, ਬਹੁਤ ਵੈਰਾਈਟੀ ਆ।
ਜੀ, ਪਾਰਟੀ ਵੇਅਰ ਸੂਟ ਵੀ ਦਿਖਾ ਦਿਓ।
ਆ ਚੈੱਕ ਕਰੋ ਜੀ, ਪਿਓਰ ਕਰੇਵ, ਨੈਚੁਰਲ ਕਰੇਵ ਦੇ ਉੱਤੇ ਘੱਟੋ ਘੱਟ ਪੰਜਾਹ ਦਊਂਗਾ ਡਿਜ਼ਾਈਨ। ਪੂਰੇ ਫਰੰਟ ਤੇ ਵਰਕ ਚੈੱਕ ਕਰਾਓ ਜੀ, ਕਿੰਨਾ ਪਿਆਰਾ ਹੈਂਡ ਵਰਕ। ਬਾਜੂ ਚੈੱਕ ਕਰਾਓ ਜੀ, ਆ ਲਓ, ਪੂਰੇ ਰਹਿਣੇ ਬਾਜੂ heavy. Pure crepe natural market ਵਿਕਦਾ ਜੀ ਪੱਚੀ ਸੌ ਦਾ ਸੂਟ, ਆਪਾਂ ਨੇ ਲਾ ਕੇ ਦੇਣਾ ਪੱਚੀ ਸੌ ਚ ਦੋ। ਆ ਲਓ, ਪਿਓਰ ਕਰੇਵ ਦਾ ਸੂਟ ਆ ਲਓ, ਦੁਪੱਟੇ ਮਿਲਨੇ ਇਦਾਂ ਦੇ ਵਰਕ ਕੀਤੇ ਵੇ, ਢਾਈ ਢਾਈ ਮੀਟਰ ਕੱਟ ਦੇ। ਉਹਦੇ ਬਾਅਦ ਚੈੱਕ ਕਰਾਓ ਜੀ, ਆ ਲਓ, ਪਿਓਰ ਵਿਸਕੋਸ ਔਰਗੰਜਾ ਚੈੱਕ ਕਰਾਓ ਜੀ, ਪੂਰੇ ਫਰੰਟ ਦੇ ਉੱਤੇ ਵਰਕ, ਟੋਟਲੀ ਹੈਂਡ ਵਰਕ। ਤਿੰਨ ਤਿੰਨ ਹਜ਼ਾਰ ਵਾਲੇ ਸੂਟ ਆ ਜੀ, ਪੱਚੀ ਪੱਚੀ ਸੌ ਵਾਲੇ ਮਾਰਕੀਟ। ਦੁਪੱਟੇ ਮਿਲਨੇ ਆ ਫੁੱਲ ਪਿਓਰ ਦੇ, ਰੇਟ ਲਾ ਕੇ ਦੇਣਾ ਸਿਰਫ ਚੌਦਾਂ ਸੌ ਪੱਚੀ ਰੁਪਏ। ਪੂਰੇ ਫਰੰਟ ਤੇ ਵਰਕ, ਪੂਰਾ ਹੈਂਡ ਵਰਕ, ਲਖਨਵੀ ਪੀਸ ਚੌਦਾਂ ਪੱਚੀ। ਉਹਦੇ ਬਾਅਦ ਚੈੱਕ ਕਰਾਓ ਜੀ, ਆ ਲਓ, ਫਰਕਾਬਾਦੀ ਅੰਬੀਆ ਡਿਜ਼ਾਈਨ, ਪੂਰੇ ਫਰੰਟ ਦੇ ਉੱਤੇ ਵਰਕ, ਜਿਨ੍ਹਾਂ ਚ ਹੁੰਦੀ ਆ ਲੁੱਟ ਤਮਾਈ। ਚੈੱਕ ਕਰਾਓ, ਰੇਟ ਕੀ ਲਾ ਕੇ ਦੇਣਾ? ਤਿੰਨ ਹਜ਼ਾਰ ਪੈਂਤੀ ਸੌ ਸੂਟ ਬਾਰਾਂ ਸੌ ਪਚਾਨਵੇਂ ਰੁਪਏ। ਦੁਪੱਟੇ ਮਿਲਨੇ ਏਦਾਂ ਦੇ ਫੋਰ ਸਾਈਡ ਸਾਰੇ। ਇਹ ਸੈਂਪਲ ਖੋਲਦਾ, ਕਲਰ ਸਭ ਚ ਮਿਲਣਗੇ ਪੰਜ ਪੰਜ ਛੇ ਛੇ ਰੰਗ। ਆ ਲਓ, ਇਦਾਂ ਦੇ ਸੇਮ ਮਾਡਲ ਵਾਲੇ ਪੀਸ, ਫਰੰਟ ਦੇ ਉੱਤੇ ਵਰਕ, ਕਰੇਪ, ਪਿਓਰ ਕਰੇਪ ਦੇ ਉੱਤੇ ਸੂਟ ਲਾ ਕੇ ਦੇਣਾ ਜੀ ਸਿਰਫ ਬਾਰਾਂ ਸੌ ਪਚਾਨਵੇਂ। ਚੈੱਕ ਕਰੀ ਚਲੋ, ਕਿੰਨੇ ਪਿਆਰੇ ਪਿਆਰੇ ਡਿਜ਼ਾਈਨ ਆ, ਪੂਰੇ ਫਰੰਟ ਤੇ ਵਰਕ। ਦੁਪੱਟੇ ਮਿਲਨੇ ਆ ਪਿਓਰ ਚਨੌਨ ਦੇ ਇਸ ਤਰ੍ਹਾਂ ਦੇ, ਢਾਈ ਢਾਈ ਮੀਟਰ ਕੱਟ ਦੇ ਦੁਪੱਟੇ ਇਦਾਂ ਦੇ ਵਰਕ ਕੀਤੇ ਵੇ, ਬਾਰਾਂ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ। ਉਹਦੇ ਬਾਅਦ ਚੈੱਕ ਕਰਾਓ ਜੀ, ਆ ਲਓ ਲਖਨਊ ਦਾ ਪੀਸ, ਪਿਓਰ ਲਖਨਵੀ ਕੰਮ, ਪੂਰੇ ਫਰੰਟ ਦੇ ਉੱਤੇ ਵਰਕ, ਬਾਜੂ ਸਾਰੇ ਹੈਂਡ ਵਰਕ ਵਾਲੇ। ਦੁਪੱਟਾ ਮਿਲਣਾ ਕੈਰੇਟ ਉਧਰ ਪਿਓਰ ਚਨੌਨ ਦਾ। ਆ ਲਓ, ਤਿੰਨ ਤਿੰਨ ਹਜ਼ਾਰ ਵਾਲੇ ਪੀਸ ਆ, ਚਾਰ ਚਾਰ ਹਜ਼ਾਰ ਵਾਲੇ ਇੱਕੀ ਸੌ ਪੰਜਾਹ ਰੁਪਏ। ਸਭ ਤੋਂ ਵੱਡੀ ਗੱਲ ਹੈ, ਜੇ ਪਿਓਰ ਕਰੇਵ ਕਹਦਾ ਪਿਓਰ ਕਰੇਵ ਹੋਊਗੀ, ਜੇ ਡੀ ਕਹਦਾ ਡੀ ਹੋਊਗੀ। ਆ ਲਓ, ਇੱਕੀ ਸੌ ਪੰਜਾਹ ਰੁਪਏ ਦੀ ਰੇਂਜ 'ਚ। ਆ ਚੈੱਕ ਕਰਾਓ ਜੀ ਬਰਬਰੀ। ਆ ਲਓ, ਪੂਰੇ ਫਰੰਟ ਦੇ ਉੱਤੇ ਵਰਕ ਚੈੱਕ ਕਰਾਓ ਜੀ, ਪਫ ਦਾ ਕੰਮ, ਬਾਜੂ ਚੈੱਕ ਕਰਾਓ ਜੀ, ਕਿੰਨੇ ਪਿਆਰੇ ਆ। ਦੁਪੱਟੇ ਮਿਲਨੇ ਆ ਨਾਲ, ਦੇਖੋ ਇਦਾਂ ਦੇ ਫੈਂਸੀ ਸਾਰੇ ਪਿਓਰ ਬਰਬਰੀ ਦਾ। ਰੇਟ ਕੀ ਪਤਾ ਦਾ? ਆ ਲਓ, ਹੈ ਤੇਰਾਂ ਸੌ ਪਚਾਨਵੇਂ ਰੁਪਏ ਦੀ ਰੇਂਜ ਚ। ਆ ਲਓ, ਮਾਰਕੀਟ ਦੋ ਦੋ ਹਜ਼ਾਰ ਪੱਚੀ ਪੱਚੀ ਸੌ ਵਿਕਦੇ ਆ, ਤੇਰਾਂ ਸੌ ਪਚਾਨਵੇਂ ਰੁਪਏ। ਕੋਈ ਐ ਨਹੀਂ ਵੀ ਇੱਕ ਆਈਟਮ 'ਚ ਫਾਇਦੇ ਆ, ਸਾਰੀਆਂ ਆਈਟਮਾਂ 'ਚ ਫਾਇਦੇ ਆ। ਸੌ ਡਿਜ਼ਾਈਨ ਕਿ ਤਾਂ ਸੌ 'ਚ ਹੀ ਫਾਇਦਾ। ਆ ਲਓ, ਚੈੱਕ ਕਰਾਓ ਜੀ, ਪਿਓਰ ਦੀ ਬਾਟਮ ਆ ਲਓ। ਬਾਟਮ ਤੇ ਕਰਾਤਾ ਵਰਕ, ਤਿਤਲੀ ਵਾਲੀ ਡਿਜ਼ਾਈਨਿੰਗ। ਜੇ ਪਿਓਰ ਕਰੇਬ ਕਿਹਾ ਤਾਂ ਪਿਓਰ ਕਰੇਬ ਹੋਏਗੀ, ਵਿਸਕੋਸ ਔਰਗੰਜੇ ਦੀ ਰਹੇਗੀ ਸ਼ਰਟ। ਚੈੱਕ ਕਰਾਓ, ਬਹੁਤ ਪਿਆਰੀ ਡਿਜ਼ਾਈਨਿੰਗ ਆ ਲਓ। ਪੂਰੇ ਫਰੰਟ ਦੇ ਉੱਤੇ ਵਰਕ, ਦੁਪੱਟਾ ਲਵਾਇਆ ਜੀ ਪਿਓਰ ਦਾ। ਪਿਓਰ ਦੇ ਦੁਪੱਟੇ ਦੇ ਨਾਲ ਆ ਡਿਜ਼ਾਈਨਿੰਗ ਮਿਲਣੀ ਆ ਜੀ ਗਿਆਰਾਂ ਸੌ ਪਚਾਨਵੇਂ ਰੁਪਏ। ਚੈੱਕ ਕਰਾਓ ਕਿੰਨੇ ਪਿਆਰੇ ਪਿਆਰੇ ਡਿਜ਼ਾਈਨ, ਰੇਟ ਗਿਆਰਾਂ ਪਚਾਨਵੇਂ। ਉਸ ਤੋਂ ਬਾਅਦ ਚੈੱਕ ਕਰਾਓ ਜੀ, ਆ ਲਓ, ਸੇਮ ਮਾਡਲ ਵਾਲਾ ਪੀਸ ਬੁਟੀਕ ਵਾਲਾ, ਚੈੱਕ ਕਰਾਓ ਜੀ। ਆ ਲਓ, ਪਹਿਲਾਂ ਚੈੱਕ ਕਰਾਓ ਜੀ ਇਸ ਦੀ ਬਾਟਮ, ਸਾਰੇ ਲਖਨਵੀ ਕੰਮ ਆ, ਪਿਓਰ ਦੀ ਬਾਟਮ, ਬਾਟਮ ਤੇ ਹੈਂਡ ਵਰਕ ਦਾ ਕੰਮ ਦੇਖੋ ਜੀ, ਮੋਤੀ ਦਾ ਵਰਕ ਕਿੰਨਾ ਪਿਆਰਾ ਹੋਇਆ ਪਿਆ ਆ। ਚੈੱਕ ਕਰਾਓ ਜੀ ਇਹਦੀ ਸ਼ਰਟ, ਪਿਓਰ ਗਲਾਸ ਬਰਬਰੀ ਦੇ ਉੱਤੇ। ਚੈੱਕ ਕਰਾਓ, ਪੂਰੇ ਫਰੰਟ ਦੇ ਉੱਤੇ ਵਰਕ, ਬਾਜੂ ਪੂਰੇ ਹੈਵੀ, ਵੀ ਨੈਕ ਵਾਲੀ ਡਿਜ਼ਾਈਨਿੰਗ ਚੈੱਕ ਕਰਾਓ ਜੀ। ਆ ਲਓ, ਕਿੰਨਾ ਪਿਆਰਾ ਵਰਕ, ਦੁਪੱਟਾ ਬੜਾ ਫੈਂਸੀ ਹੈ ਜੀ ਇਸ ਦਾ। ਚੈੱਕ ਕਰਾਓ ਜੀ, ਆ ਲਓ, ਪਿਓਰ ਬਰਬਰੀ ਦਾ ਸੂਟ ਲਾ ਕੇ ਦੇਣਾ ਜੀ ਸਿਰਫ ਉਨੱਤੀ ਸੌ ਪਚਾਨਵੇਂ ਰੁਪਏ। ਧਿਆਨ ਨਾਲ ਰੇਟ ਸੁਣਨਾ, ਉਨੱਤੀ ਸੌ ਪਚਾਨਵੇਂ, ਪੰਤਾਲੀ ਪੰਤਾਲੀ ਸੌ ਵਾਲੀਆਂ ਡਿਜ਼ਾਈਨਿੰਗ ਆ, ਮੋਤੀ ਲੈਸ ਦੇ ਨਾਲ ਸੋਲੋ ਪੀਸ ਇਦਾਂ ਦੇ। ਦੇਖੋ, ਆ ਲਓ, ਕਲਰ ਚੈੱਕ ਕਰੋ ਜੀ ਕਿੰਨੇ ਪਿਆਰੇ ਆ, ਰੇਟ ਸਿਰਫ ਉਨੱਤੀ ਸੌ ਪਚਾਨਵੇਂ ਰੁਪਏ। ਆ ਲਓ, ਉਸ ਤੋਂ ਬਾਅਦ ਪਿਓਰ ਕਰੇਬ ਆ ਲਓ, ਅੰਬੀ ਵਾਲਾ ਡਿਜ਼ਾਈਨ, ਨੈਚੁਰਲ ਕਰੇਬ ਤੇ ਹੈਂਡ ਵਰਕ ਦਾ, ਪੂਰੇ ਫਰੰਟ ਦੇ ਉੱਤੇ ਵਰਕ, ਦੁਪੱਟਾ ਮਿਲਣਾ ਪਿਓਰ ਚਨੌਨ ਦਾ, ਸਿਰਫ ਬਾਈ ਸੌ ਰੁਪਏ ਦੀ ਰੇਂਜ ਚ। ਡਿਜ਼ਾਈਨਿੰਗ ਚੈੱਕ ਕਰੋ ਜੀ ਕਿੰਨੇ ਪਿਆਰੇ ਪਿਆਰੇ ਡਿਜ਼ਾਈਨ, ਕਲਰ ਸਭ ਚ ਦਸ ਦਸ ਪੰਦਰਾਂ ਪੰਦਰਾਂ ਰੰਗ ਮਿਲਨੇ ਆ। ਆ ਲਓ, ਉਸ ਤੋਂ ਬਾਅਦ ਦੇਖੋ ਜੀ ਫਰਕਾਬਾਦੀ ਆ ਲਓ, ਪਿਓਰ ਕਰੇਬ ਦੇ ਉੱਤੇ ਬਰਬਰੀ ਕਿੱਥੇ ਗਈ ਬਰਬਰੀ? ਪਿਓਰ ਨੈਚੁਰਲ ਕਰੇਬ ਦੇ ਫਰਕਾਬਾਦੀ ਚੈੱਕ ਕਰੋ, ਸਾਰਾ ਲਖਨਵੀ ਦਾ ਕੰਮ, ਬਾਜੂ ਪੂਰੇ ਰਹਿਣੇ ਆ ਹੈਵੀ। ਚੈੱਕ ਕਰਾਓ ਜੀ, ਪਲੱਸ ਬਾਟਮ ਦੇ ਕੰਮ। ਪਚਵੰਜਾ ਸੌ ਖਰਚਣ ਦੀ ਲੋੜ ਨਹੀਂ, ਸੂਟ ਲਾ ਕੇ ਦੇਣਾ ਜੀ ਇਕੱਤੀ ਸੌ ਪਚਾਨਵੇਂ ਰੁਪਏ ਦਾ। ਪੰਦਰਾਂ ਵੀਹ ਰੰਗ ਦਊਂਗਾ, ਪੂਰੇ ਫਰੰਟ ਤੇ ਵਰਕ, ਰੇਟ ਇਕੱਤੀ ਪਚਾਨਵੇਂ। ਆ ਚੈੱਕ ਕਰੋ ਜੀ ਬਰਬਰੀ ਦਾ, ਬਾਟਮ ਤੇ ਵਰਕ, ਘੱਟੋ ਘੱਟ ਬਰਬਰੀ ਦੇ ਵਿੱਚ ਤੁਹਾਨੂੰ ਮਿਲੂਗਾ ਸੌ ਤੇ ਡੇਢ ਸੌ ਡਿਜ਼ਾਈਨ। ਵੀ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ। ਚੈੱਕ ਕਰੋ ਜੀ ਕਿੰਨਾ ਪਿਆਰਾ ਵਰਕ ਪਿਓਰ ਬਰਬਰੀ ਦੇ ਉੱਤੇ, ਦੁਪੱਟੇ ਬੜੇ ਸ਼ਾਨਦਾਰ ਕੋਟਾ ਡੋਰੀਆ ਦੇ। ਰੇਟ ਕੀ ਲਾ ਕੇ ਦੇਣਾ ਜੀ? ਸਿਰਫ ਚੌਦਾਂ ਸੌ ਪਚਾਨਵੇਂ ਰੁਪਏ। ਇਦਾਂ ਦੀਆਂ ਵੈਰਾਈਟੀਆਂ ਲੈਣ ਵਾਸਤੇ ਆਪਾਂ ਨੇ ਆਣਾ ਕਿੱਥੇ ਆ? S K textile Morinda, main Ludhiana highway, opposite Raj Mahal palace.